ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਪੱਤੀ ਸ਼ੇਖਵਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਬਰਨਾਲਾ, ਕਿਉਂਕਿ ਬਰਨਾਲੇ ਦੇ ਏੜ ਗੇੜ ਹੀ ਆ ਗਿਆ ਪਿੰਡ। ਕੰਮ ਹੈਗਾ ਬਾਈ ਦਾ ਵਪਾਰ ਦਾ ਤੇ ਆਪਾਂ ਬਾਈ ਦੇ ਘਰੋਂ ਵੀਡੀਓ ਬਣਾਉਣ ਲੱਗੇ ਆ। ਜੇ ਗੱਲ ਕਰ ਲਈਏ ਸੱਜਣੋ, ਪਹਿਲੀ ਵਾਰੀ ਬਾਈ ਨੇ ਉਹੀ ਗੱਲ ਆ ਵੀ ਨਗੀਨੇ ਨਾਲ ਹੀ ਮੱਥਾ ਲਵਾਤਾ। ਨਸਲ ਇਹਦੀ ਹੈਗੀ ਆ ਜਰਸੀ ਤੇ ਹੈਗੀ ਆ ਸੱਜਣੋ ਇਹ ਪੰਜਾਬ ਵਾਲੀ। ਰਿਕਾਰਡ ਨੇ ਜਿਹੜੇ ਦੁੱਧ ਦੇ ਰਿਕਾਰਡ ਇਹਦੇ ਚੰਗੇ ਨੇ ਤੇ ਆਪ ਵੀ ਕਿਸੇ ਚੰਗੇ ਸੀਮਨ ਦੀ ਆ, ਉਹਦੀ ਡਿਟੇਲ ਵੀ ਬਾਈ ਨੂੰ ਪੁੱਛਾਂਗੇ। ਤੇ ਆਜੋ ਬਾਈ ਨਾਲ ਕਰਾ ਦਨੇ ਗੱਲਬਾਤ, ਸਾਰੀ ਡਿਟੇਲ ਪੁੱਛ ਲਾਂਗੇ ਤੇ ਰੇਟ ਆ ਜਿਹੜਾ ਰੇਟ ਇਹਦਾ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ, ਠੀਕ ਠਾਕ ਜੀ।
ਆ ਜਾ ਨੇੜੇ ਨੂੰ ਆ ਜਾ ਫਿਰ। ਕੀ ਨਾਮ ਹੈ?
ਨਾਮ ਰੇਸ਼ਮ ਸਿੰਘ ਜੀ।
ਕਿੰਨੇ ਕੁ ਸਾਲ ਹੋ ਗਏ ਬਾਈ ਵਪਾਰ ਦਾ ਕੰਮ ਕਰਦੇ ਨੂੰ?
ਬਾਈ ਆਪਾਂ ਨੂੰ 5 ਸਾਲ ਹੋ ਗਏ।
5।
ਹਾਂਜੀ।
ਕਿਵੇਂ ਰਿਹਾ ਤਜਰਬਾ ਫਿਰ?
ਬਾਈ ਵਧੀਆ, ਪੂਰਾ ਵਧੀਆ ਰਿਹਾ।
ਲੋਟਾ ਕੰਮ?
ਹਾਂਜੀ ਹਾਂਜੀ, ਪੂਰਾ ਵਧੀਆ।
ਹਾਂ, ਜੇ ਬੰਦਾ ਵਪਾਰ ਦੇ ਨਾਲ ਨਾਲ ਇਹ ਚੀਜ਼ ਨੂੰ ਸ਼ੌਂਕ ਬਣਾ ਕੇ ਕਰੇ ਬਾਈ ਹਨਾ, ਤਾਂ ਹੋਰ ਵੀ ਸਵਾਦ ਵਾਲਾ ਕੰਮ ਹੋ ਜਾਂਦਾ।
ਹਾਂ ਹਾਂ ਬਾਈ, ਸ਼ੌਂਕ ਨਾਲ ਹੀ ਬਾਈ ਵਪਾਰ ਆ ਯਾਰ, ਹੋਰ ਵੀ ਸਵਾਦ। ਹਾਂਜੀ ਹਾਂਜੀ।
ਇਹ ਘਰ ਆਪਣਾ ਕਿਹੜੇ ਬੰਨੇ ਆ ਗਿਆ, ਕਿਹੜੇ ਰੋਡ ਤੇ ਆ ਗਿਆ?
ਇਹ ਆਪਾਂ ਬਾਈ ਜਦੋਂ ਨਾਈ ਵਾਲ ਨੂੰ ਜਾਂਦੇ ਆ ਪੱਤੀ ਤੋਂ ਹਨਾ, ਆਹ ਮੋੜਨ ਸਾਰ ਹੀ ਪਹਿਲਾ ਘਰ ਹੀ ਆ ਆਪਣਾ, ਨਾਈ ਵਾਲ ਨੂੰ ਸੜਕ ਤੇ ਜਾਂਦੀ ਆ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਜਿਹੜੀ ਸੂਏ ਦੇ ਨਾਲ ਨਾਲ ਆਉਂਦੀ ਆ।
ਹਾਂ, ਸੂਏ ਦੇ ਨਾਲ ਨਾਲ ਬਾਈ।
ਹਾਂ, ਬਾਕੀ ਨੰਬਰ ਸੱਜਣੋਂ ਲਾ ਦਾਂਗੇ ਬਾਈ ਦਾ, ਕੋਈ ਗੱਲ ਨਹੀਂ, ਕਰਾ ਦਾਂਗੇ ਗੱਲਬਾਤ, ਸਾਰੀ ਡਿਟੇਲ ਦੱਸ ਦਾਂਗੇ ਇਹਦੀ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਕਹਿਣ ਨੂੰ ਆਪਾਂ ਦੂਜਾ ਵੀ ਕਹਿ ਦਈਏ, ਓਰੀਜਨਲ ਤੀਜਾ ਸੂਆ ਬਾਈ।
ਠੀਕ ਹੈ, ਸੂਆ ਹੈਗਾ ਓਰੀਜਨਲ ਤੀਜਾ। ਤੇ ਦਿਨ ਕਿੰਨੇ ਕ ਕੱਢਦੀ ਆ ਬਾਈ ਇਹ?
ਦਿਨ ਬਾਈ ਇਹਦੇ 4 ਤੋਂ 5 ਪੈਂਡਿੰਗ ਨੇ।
4 ਤੋਂ 5।
ਹਾਂਜੀ।
ਇਹ ਦੁੱਧ ਦਾ ਕੀ ਰਿਕਾਰਡ ਦੱਸਿਆ?
ਦੁੱਧ ਬਾਈ ਇਹਦਾ 23-24 ਲੀਟਰ ਦਾ ਰਿਕਾਰਡ ਦੱਸਿਆ ਵੀ, ਖੁੱਲਾ ਦੁੱਧ ਪਾਇਆ ਜੀ।
ਦੂਜੇ ਸੂਏ।
ਹਾਂਜੀ, ਦੂਜੇ ਸੂਏ ਜੀ।
ਆਪ ਕਿਹੜੇ ਸੀਮਨ ਦੀ ਆ ਇਹ?
ਇਹ ਡੈਨਮਾਰਕ 50053 ਦੀ ਹੈ ਜੀ ਆਪ।
50053।
ਹਾਂਜੀ ਹਾਂਜੀ
ਆਪ ਹੈਗੀ ਆ ਬਾਈ ਕਹਿੰਦਾ ਇਹ 50053 ਦੀ ਤੇ ਆ ਗਈ ਪੰਜਾਬ ਵਾਲੀ ਪਿਓਰ ਜਰਸੀ। ਕੰਨ ਆ ਜਿਹੜਾ ਬਿਲਕੁਲ ਛੋਟਾ ਆ ਗਿਆ ਤੇ ਮੱਥੇ 'ਚ ਟੋਆ ਆ ਗਿਆ, ਜਿਵੇਂ ਅੱਖ ਕਹਿੰਦੇ ਹੁੰਦੇ ਨੇ ਜਰਸੀ ਦੀ ਵੀ ਮੋਟੀ ਅੱਖ 'ਚ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆ ਤੋੜ ਦੋ ਖੋਲ ਕੇ ਇੱਕ ਵਾਰੀ, ਤੋੜ ਕੇ ਤੁਹਾਨੂੰ ਆਪਾਂ ਇਹਦੀ ਡਿਟੇਲ ਲੈ ਲੈਣਾ। ਵਿਹੜੇ 'ਚ ਚਲਾ ਦੀ ਬਾਈ ਇਹਨੂੰ। ਸੂਆ ਇਹਦਾ ਹੈਗਾ ਸੱਜਣੋ ਤੀਜਾ, ਬਾਈ ਕਹਿੰਦਾ ਦੂਜਾ ਵੀ ਕਹਿ ਸਕਦੇ ਦੀ, ਪਰ ਚੀਜ਼ ਹੈਗੀ ਆ ਜਿੰਨੀ ਓਰੀਜਨਲ ਹੀ ਦੱਸਾਂਗੇ। ਤੇ ਥਣ ਇਹਨੂੰ ਲੱਗਿਆ ਜਿਵੇਂ ਅਕਸਰ ਮੱਝਾਂ ਨੂੰ ਲੱਗਿਆ ਹੁੰਦਾ ਲੱਖ ਲੱਖ ਡੂਢ ਡੂਢ ਲੱਖ ਵਾਲੀਆਂ ਨੂੰ, ਉਸ ਟਾਈਪ ਦਾ ਬੱਛੀ ਨੂੰ ਥਣ ਲੱਗਿਆ ਤੇ ਆ ਗਈ ਪਿਓਰ ਪੰਜਾਬ ਵਾਲੀ ਬਾਡੀ ਵਾਲੀ ਬੱਛੀ ਆ ਗਈ।
ਬਸ ਪੁੱਤ ਓਏ,
ਕੱਦ ਬੈੱਡ ਵੀ ਫੁੱਲ ਆ ਤੇ ਉੱਤੋਂ ਬਾਡੀ ਦੀ ਜਿਹੜੀ ਚੜਾਈ ਆ, ਚੜਾਈ ਵੀ ਇਹਦੀ ਲਾਜਵਾਬ ਆ। ਇੱਥੇ ਰੋਕ ਲਈ ਬਈ ਉਹਨਾਂ ਨੂੰ ਮੂੰਹ ਕਰਾ ਕੇ, ਇਹ ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਇੱਥੋਂ ਦਿਖਾ ਦੇ ਸਮਾਰ ਕੇ। ਪਿਓਰ ਪੰਜਾਬ ਵਾਲੀ ਆ ਗਈ, ਕੰਨ ਆ ਗਿਆ ਬਿਲਕੁਲ ਛੋਟਾ, ਮੱਥੇ 'ਚ ਟੋਆ ਆ ਗਿਆ, ਫੇਸ ਵੀ ਛੋਟਾ ਆ ਗਿਆ ਤੇ ਅੱਖ ਇਹਦੀ ਮੋਟੀ ਆ ਗਈ ਜਿਵੇਂ ਪੰਜਾਬ ਵਾਲੀ ਜਰਸੀ ਦੀ ਹੁੰਦੀ ਆ। ਤੇ ਕਲਰ ਵਾਈਜ਼, ਬਾਡੀ ਵਾਈਜ਼, ਥਣ ਲੇਵੇ ਤੋਂ ਹਰੇਕ ਚੀਜ਼ ਦਾ ਰੰਗ ਬਾਨੀ ਦੱਸ ਦੂਗਾ ਵੀ ਬਾਕੀ ਪੰਜਾਬ ਵਾਲੀ ਆ।
ਬਸ ਪੁੱਤ ਓਏ।
ਹੁਣ ਥੋੜੀ ਧਲਿਆਰੇ ਕਰਕੇ ਕਰਦੀ ਆ
ਬਾਕੀ ਬਾਈ ਉਹ ਜਿੰਦ ਜਾਨ ਵਾਲੀ ਆ, ਬਾਕੀ ਐ ਇੱਕ ਜਰਸੀਆਂ ਹੁੰਦੀਆਂ ਹਨਾ ਉਵੇਂ। ਬਸ ਬਸ ਬਸ।
ਤੇ ਹੈਗੀ ਜਾਨ ਵਾਲੀ ਆ। ਹੁਣ ਥੋੜਾ ਜਿਹਾ ਕਈ ਵਾਰੀ ਸਾਨੂੰ ਜਿਵੇਂ ਡਾਕਟਰ ਸਮਝ ਲੈਂਦੇ ਨੇ ਜਾਨਵਰ, ਉਹਦੇ ਕਰਕੇ ਡਰ ਜਾਂਦੇ ਨੇ।
ਨਹੀਂ ਬਾਕੀ ਸੀਲ ਸਾਊ ਪੂਰੀ ਆ ਬਾਈ, ਐ ਨਹੀਂ ਹੈਗੀ ਜਿਵੇਂ ਮਰਜ਼ੀ ਹੱਥ ਹੁੱਥ ਮਾਰੀ ਜਾਓ।
ਠੀਕ ਹੈ ਗੱਲ। ਹਾਂ, ਲੈ ਚੱਲ ਬਾਈ ਇਹਨੂੰ।
ਇੱਧਰ ਨੂੰ ਇੱਥੋਂ ਗਰੀ ਲੰਬਾਈ ਦਿਖਾ ਦੀ ਓਏ, ਲੰਬੀ ਲੰਬੀ ਵੀ ਫੁੱਲ ਆ ਗਈ ਤੇ ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆ ਗਈ ਇਹ ਪਿਓਰ ਪੰਜਾਬ ਵਾਲੀ, ਕਿਉਂਕਿ ਇਹਦਾ ਢਾਂਚਾ ਹੀ ਦੱਸਦਾ, ਉੱਤੋਂ ਢਾਂਚੇ ਦੀ ਜਿਹੜੀ ਚੜਾਈ ਆ, ਚੜਾਈ ਵੀ ਦੱਸਦੀ ਆ ਤੇ ਇਹਦਾ ਆਰਡਰ ਵੀ ਗਵਾਹੀ ਭਰਦਾ।
ਬਸ।
ਆਰਡਰ ਦਾ ਰੰਗ ਆ ਜਿਹੜਾ, ਇਹਦਾ ਡਿਜ਼ਾਈਨ ਆ, ਹਰੇਕ ਪੱਖ ਤੋਂ ਤਕਰੀਬਨ ਤਕਰੀਬਨ ਬੱਚੀ ਚੰਗੀ ਆ ਗਈ। ਜੇ ਗੱਲਬਾਤ ਕਰ ਲਈਏ, ਇਹਦੇ ਕੱਦ ਦਾ ਆਈਡੀਆ ਵੀ ਕਰਾ ਦੀ, ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ, ਕਿਉਂਕਿ ਹਿਮਾਚਲ ਵਾਲੀਆਂ ਜਰਸੀ ਹੁੰਦੀਆਂ ਨੇ ਜਿਹੜੀਆਂ, ਉਹ ਹੁੰਦੀਆਂ ਨੇ ਛੋਟੀਆਂ। ਇਹਦਾ ਢਾਂਚਾ ਬਾਈ ਉੱਤੋਂ ਚੌੜੇ ਢਾਂਚੇ 'ਚ, ਅੱਗੇ ਤਾਂ ਨਹੀਂ ਪਤਾ ਕਿਹੜੇ।
ਬਾਕੀ ਬਾਈ ਪਿੱਠ ਪੂੜੇ ਤੋਂ ਵੀ ਅੰਦਾਜ਼ਾ ਲਾ ਲੈਂਦਾ ਬੰਦਾ, ਜਿਵੇਂ ਇੰਨੀਆਂ ਕੀ ਹੁੰਦੀਆਂ ਮਗਰੋਂ ਬਾਈ।
ਹਾਂ, ਇਹਦੇ ਟੀਕਾ ਤਾਂ ਨਹੀਂ ਪਤਾ ਅੱਗੇ ਕਿਹੜਾ ਲੱਗਿਆ।
ਟੀਕਾ ਨਹੀਂ ਬਾਈ ਯਾਰ, ਆਪਾਂ ਐਵੇਂ ਹਨਾ ਵੇਚਣ ਦੇ ਮਾਰੇ ਝੂਠ ਮਾਰ ਦਈਏ।
ਠੀਕ ਹੈ, ਹਾਂ, ਉਰਲੇ ਬੰਨੇ ਦਿਖਾ ਦੇ ਗਰੀ ਆਰਡਰ।
ਲੱਗਿਆ ਬਾਈ ਮੰਨ ਕੇ ਚੱਲੋ ਵੀ ਜਰਸੀ ਦਾਗਾ ਇਹ ਆਪਣੀ, ਮਤਲਬ ਉਹਨਾਂ ਤੋਂ ਪੁੱਛਿਆ ਸੀ ਮਾਲਕਾਂ ਤੋਂ, ਉਹਦੀ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ ਗੱਲ,
ਐ ਨਹੀਂ ਹੈਗਾ ਵੀ ਆਪਣਾ ਕੋਈ ਹੋਰ ਜਿਵੇਂ ਲਾ ਦਿੰਦੇ ਨੇ HF ਵਗੈਰਾ ਦਾ।
ਠੀਕ ਹੈ, ਠੀਕ ਹੈ। ਤੇ ਲੱਗਿਆ ਇਹਦੇ ਜਰਸੀ ਦਾ ਹੀ ਹੈ।
ਹਾਂਜੀ, ਲੱਗਿਆ ਜਰਸੀ ਦਾ ਹੀ ਹੈ ਜੀ।
ਆ ਸੀਮਨ ਬਾਈ ਕਹਿੰਦਾ ਜਰਸੀ ਦਾ ਹੀ ਲੱਗਿਆ, ਪਰ ਐਗਜ਼ੈਕਟ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਲੱਗਿਆ ਕਿਹੜਾ ਹੋਇਆ ਇਹਦੇ।
ਹਾਂਜੀ ਹਾਂਜੀ
ਦਿਨ ਬਾਈ ਕਹਿੰਦਾ ਤਰੀਕ ਦੇ ਹਿਸਾਬ ਨਾਲ 4 ਤੋਂ 5 ਪਏ ਨੇ, ਕਿਉਂਕਿ ਕਈ ਵਾਰੀ ਪਸ਼ੂ ਜਿਵੇਂ ਆਪਾਂ ਗੱਲਬਾਤ ਕਰ ਲਈਏ ਗੱਡੀ ਗੁੱਡੀ 'ਚ ਚੜ ਕੇ ਬਾਈ ਹਨਾ, ਉਹ ਗੱਡੀ ਗੁੱਡੀ ਵਾਲਾ ਸਿਸਟਮ ਮੰਨ ਜੇ ਹੋ ਸਕਦਾ ਜਾਨਸਾਰ ਵੀ ਸੂਪੇ, ਕਿਉਂਕਿ ਗਾਵਾਂ ਦਾ ਜਿਹੜਾ ਸਿਸਟਮ ਹੁੰਦਾ ਤੁਹਾਨੂੰ ਮੈਂ ਅਕਸਰ ਦੱਸਦਾ ਵੀ ਹੁੰਨਾ ਵੀ ਇਹ ਚਾਹੇ ਥੋੜੇ ਲੇਵੇ 'ਚ ਹੀ ਸੂਪਣ, ਪਰ ਜਦੋਂ ਸੂੰਦੀਆਂ ਨੇ ਉਸ ਤੋਂ ਬਾਅਦ ਇੱਕੋ ਦਮ ਬਾਈ ਫਸ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਇੱਕ ਬਣ ਜਾਂਦੀ ਆ। ਹਾਂਜੀ ਹਾਂਜੀ,
ਚਬਾਈ ਦੀ ਕਿਵੇਂ ਦੱਸਿਆ ਬਾਈ ਇਹ?
ਇੱਕ ਨੰਬਰ ਬਾਈ। ਹੁਣ ਵੀ ਬਾਈ ਦੁੱਧ ਮਾਰਦੀ ਸੀ, ਐ ਭੂਕ ਵਾਂਗੂ ਵਰਦੀ ਆ, ਕਿਉਂਕਿ ਇੱਕ ਤਾਂ ਹੁੰਦੀ ਆ ਗੂੰਦ ਮਾਰਦੀ ਆ, ਦੁੱਧ ਵਾਲਾ ਪਸ਼ੂ ਸੇਤੀ ਸੂੰਦਾ ਨਹੀਂ ਜਿਹੜਾ ਦੁੱਧ ਮਾਰਦਾ।
ਬਾਕੀ ਥਾਣੇ ਦਾ ਦੱਸਦਾ। ਠੀਕ ਹੈ, ਠੀਕ ਹੈ ਗੱਲ
ਕੋਈ ਪੂਰ ਸਾਰ ਲੈਣੇ ਆ, ਮੋਟੀ ਮੋਟੀ ਚਵਾਈ ਆ। ਬਾਕੀ ਥਣ ਤੁਹਾਨੂੰ ਦੱਸਦਾ ਬਾਈ ਚਵਾਈ ਵਾਲਾ ਪੂਰਾ।
ਆ। ਬਾਕੀ ਆਰਡਰ ਦਾ ਸਾਈਜ਼ ਵੀ ਦੱਸਦਾ ਇਹਦਾ। ਆਰਡਰ ਹਲੇ ਪਛਾਣ ਨੂੰ ਕੱਢੂਗੀ, ਬਲ ਢਿੱਲਾਂ 'ਚ ਕਾਫੀ ਪਈਆਂ ਨੇ,
ਹਾਂ ਹਾਂ ਬਾਈ, ਆਹ ਦੇਖੋ ਝੋਲੀ ਦੇਖੋ ਬਈ, ਬਲ ਢਿੱਲਾਂ ਪਈਆਂ ਹਜੇ ਪੂਰੀਆਂ।
ਬਲ ਢਿੱਲਾਂ 'ਚ ਬਹੁਤ ਨੇ, ਝੋਲੀ ਪਛਾਣ ਨੂੰ ਚੰਗੀ ਬਣਾਊਗੀ। ਤੇ ਗਾਵਾਂ ਦਾ ਸਿਸਟਮ ਮੱਝਾਂ ਨਾਲ ਥੋੜਾ ਜਿਹਾ ਫਰਕ ਹੁੰਦਾ ਵੀ ਇਹ ਸੂਕ ਹੀ ਆਰਡਰ ਜ਼ਿਆਦਾ ਬਣਾਉਂਦੀਆਂ ਹੁੰਦੀਆਂ ਨੇ ਮੌਕੇ ਦੀ ਤਿਆਰੀ ਤੇ।
ਹਾਂ ਹਾਂ ਬਾਈ, ਸੂ ਕੇ ਬਣਾਉਂਦੀਆਂ ਨੇ ਜੀ।
ਆ ਦੁੱਧ ਆ ਇਸ ਵਾਰੀ ਕਿਲੋ 2 ਕਿਲੋ ਇਹਦੀ ਵਧਣ ਦੀ ਉਮੀਦ ਹੈਗੀ ਆ, ਕਿਉਂਕਿ 22-23 ਕਿਲੋ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਦਾ, ਤੇ ਕਿਲੋ 2 ਕਿਲੋ ਇਸ ਵਾਰੀ ਵਧੂਗੀ।
ਹਾਂਜੀ ਹਾਂਜੀ
ਤੇ ਆਈ ਹੋਈ ਆ ਮੇਰਾ ਖਿਆਲ ਆ ਕੱਚੇ 'ਚ ਹਨਾ, ਤਾਂ ਕਰਕੇ ਮੈਟਾਂ ਤੇ ਪੈਰ ਮਾਰਦੀ ਆ, ਰੇਤਾ ਸਮਝਦੀ ਆ, ਰੇਤਾ ਸਮਝ ਕੇ ਕੱਢਦੀ ਆ ਮਗਰ ਨੂੰ।
ਹਾਂਜੀ ਹਾਂਜੀ, ਮੈਂ ਪੈਰ ਮਾਰਦੀ, ਹਾਂ ਕੱਚੇ ਤੋਂ ਹੀ ਆਈ ਆ ਬਾਈ। ਅਰੇ ਰੇਤਾ ਬਾਈ ਕੱਲ ਜਦੋਂ ਮੈਂ ਲੈਤੀ ਸੀ, ਕੱਲ ਹੀ ਆਈ ਆਪਣੇ ਕੋਲੇ, ਖੁਰਾਂ ਨਾਲ ਰੇਤਾ ਉੱਤੇ ਢੂਹੀ ਤੇ ਛੱਡਦੀ ਸੀ ਮਾਰ ਮਾਰ ਕੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਬਾਈ,
ਪੈਸੇ ਕਿੰਨੇ ਲੈ ਲਾਂਗੇ ਬਾਈ ਇਹਦੇ,
ਇਹਦਾ ਬਾਈ 85,000 ਰੁਪਿਆ ਰੇਟ ਆ।
ਕਿੰਨੇ ਕੁ ਦੀ ਛੱਡ ਦਾਂਗੇ?
ਬਸ ਕਰ ਦਾਂਗੇ ਬਾਈ, ਵਧੀਆ ਮਾਨ ਤਾਨ ਕਰ ਦਾਂਗੇ।
ਫਿਕਸ ਜਿਹਾ ਹੀ ਕਰਦੇ ਕੰਮ ਜਮੀ, ਹਾਂ ਇੱਕੋ ਹੀ ਨਿਬੇੜਦੇ ਜਮੀ, ਤੈਨੂੰ ਤੰਗ ਨਹੀਂ ਕਰਦਾ ਬਾਹਲਾ ਫਿਰ ਵੀ।
ਫਿਕਸ ਜੀ ਜਮਾ ਇੱਕੋ ਹੀ। ਇਹ ਆਪਾਂ ਦੇ ਦਿਆਂਗੇ ਵੀ 77,000 ਦੀ।
77 ਦੀ।
ਹਾਂਜੀ
ਹਰ ਰੇਟ ਸੱਜਣੋਂ ਤੁਹਾਨੂੰ ਮੈਂ ਦੱਸ ਦੇਣਾ ਵੀ ਰੇਟ ਮੈਂ ਬਾਈ ਤੋਂ ਕਰਾਇਆ, ਜਮਾ ਫਿਕਸ ਵਾਲੀ ਗੱਲਬਾਤ ਹੀ ਹੈ ਇਹਦੇ 'ਚ, ਵੀ ਮਾਨ ਤਾਂ ਨਹੀਂ ਹੋਊਗਾ ਮਾੜਾ ਮੋਟਾ ਛੋਟ ਛੱਪੇ ਵਾਲਾ, ਕਿਉਂਕਿ 85 ਮੁੱਲ ਇਹਦਾ 85 ਹੈ ਜੇ ਮੁੱਲ ਕਰਾਉਣਾ ਕਿਸੇ ਸੱਜਣ ਨੇ, ਤੇ ਦੇ ਦਾਂਗੇ ਬਾਈ ਕਹਿੰਦਾ ਆਪਾਂ ਇਹ 77,000 ਦੀ।
ਹਾਂ ਹਾਂ ਬਾਈ 85,
ਇਹ
ਕਿਉਂ ਕਰਨ ਨੂੰ ਬਾਈ ਆਪਾਂ 90 ਵੀ ਕਰ ਦਿੰਦੇ ਹਨਾ, 85, ਪਰ ਉਹ ਫਾਇਦਾ ਨਹੀਂ।
ਠੀਕ ਹੈ।
ਆਪਾਂ ਬਾਈ ਜਿੱਥੇ ਕਿ ਛੱਡ ਦਿਆਂਗੇ ਹਨਾ, ਉਹੇ ਜਿਹੇ ਰੇਟ ਦੱਸਿਆ ਤੁਹਾਨੂੰ, ਵਾਜਬ ਰੇਟ ਤੇ।
ਹਾਂ, ਇਹਦੇ ਰੇਟ ਦੇ ਵਿੱਚ ਹੁਣ ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੋਊਗਾ, ਕੋਈ ਲਾ ਲਓ ਵੀ 65-70 ਵਾਲਾ ਸੱਜਣ ਬਾਈ ਨੂੰ ਨਾਈ ਕਾਲ ਲਾਇਓ, ਕਿਉਂਕਿ ਰੇਟ 'ਚ 19-20 ਦਾ ਹੀ ਫਰਕ ਹੈ ਇਹਦੇ 'ਚ, ਛੋਟ ਛੱਪਾ ਮਾਨਤਾ ਨੇ ਜੋ ਕਰ ਦਾਂਗੇ ਨਾ।
ਹਾਂ ਹਾਂ, ਮਾਨ ਤਾਨ ਕਰ ਦਿਆਂਗੇ ਬਾਈ।
ਨੰਬਰ ਬੋਲ ਦਿਓ ਜੀ ਆਪਣਾ।
98034 41346 ਬਾਈ।
ਹਾਂਜੀ, ਪਿੰਡ
ਪੱਤੀ ਸੇਖਵਾਂ। ਬਰਨਾਲਾ ਆਪਾਂ ਨੂੰ 4 ਕਿਲੋਮੀਟਰ ਪੈਂਦਾ ਤੇ 4 ਹੀ ਆਪਾਂ ਨੂੰ ਨਾਈ ਵਾਲਾ ਪੈ ਜਾਂਦਾ ਤੇ 4 ਹੀ ਚੀਮਾ ਜੋਧਪੁਰ ਪੈਂਦਾ ਜੀ।
ਠੀਕ ਹੈ, ਚਾਰ ਹੀ ਚੀਮਾ ਜੋਧਪੁਰ। ਹਾਂ, ਸੈਂਟਰ ਦੇ ਵਿੱਚ ਆ ਗਿਆ ਪਿੰਡ ਬਾਈ ਦਾ।
ਹਾਂਜੀ।
ਬਾਕੀ ਜਿਹੜੇ ਸੱਜਣ ਨੂੰ ਇਹ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।